ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਘਬੀਰ ਸਿੰਘ, ਪਿੰਡ ਕੱਟੂ ਵਾਲਾ, ਕੁਝ ਕੁ ਸਤਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਹਾਂ। ਹੱਥ ਬੰਨ੍ਹਦੀ ਮੈਂ ਦੋਵੇਂ ਗੱਲ ਸੁਣ ਹਾੜਾ ਵੇ, ਹੱਥ ਬੰਨ੍ਹਦੀ ਮੈਂ ਦੋਵੇਂ ਗੱਲ ਸੁਣ ਹਾੜਾ ਵੇ, ਕਿਵੇਂ ਹੋਊ ਘਰ ਪੂਰਾ ਚੱਲਦਾ ਕਹਾੜਾ ਵੇ, ਕਿਵੇਂ ਹੋਊ ਘਰ ਪੂਰਾ ਚੱਲਦਾ ਕਹਾੜਾ ਵੇ। ਊੜਾ ਆੜਾ ਈੜੀ ਸੱਸਾ, ਊੜਾ ਆੜਾ ਈੜੀ ਸੱਸਾ ਸੱਸਾ ਵੇ, ਲੋਕੀ ਹੋ ਗਏ ਹੁਣ ਤੰਗ ਗਲ ਪਾਉਣ ਫਾਹਾ ਵੇ, ਲੋਕੀ ਹੋ ਗਏ ਹੁਣ ਤੰਗ ਗਲ ਪਾਉਣ ਫਾਹਾ ਵੇ। ਕਿੰਨੇ ਮਾੜੇ ਦਿਨ ਆਏ ਪਿਆ ਹੈ ਕਚੋਲਾ ਨੀ, ਕਿੰਨੇ ਮਾੜੇ ਦਿਨ ਆਏ ਪਿਆ ਹੈ ਕਚੋਲਾ ਨੀ, ਅੰਨੀ ਮਾਰਦੀ ਐ ਚੀਕਾਂ ਖਿੱਚੀ ਫਿਰੇ ਬੋਲਾ ਨੀ, ਅੰਨੀ ਮਾਰਦੀ ਐ ਚੀਕਾਂ ਖਿੱਚੀ ਫਿਰੇ ਬੋਲਾ ਨੀ। ਕੱਕਾ ਕੱਕਾ ਗੱਗਾ ਘੱਗਾ, ਕੱਕਾ ਕੱਕਾ ਗੱਗਾ ਘੱਗਾ ਘੱਗਾ ਗੰਗਾ ਨੀ, ਜਿਹੜਾ ਮੰਗਦਾ ਹੈ ਹੱਕ ਪਾ ਲੈਂਦੇ ਲੰਮਾ ਨੀ, ਜਿਹੜਾ ਮੰਗਦਾ ਹੈ ਹੱਕ ਪਾ ਲੈਂਦੇ ਲੰਮਾ ਨੀ। ਸਾਡੇ ਟੁੱਟ ਗਏ ਨੇ ਦਿਲ ਗੱਲ ਕਹਿਣ ਸਈਆਂ ਵੇ, ਸਾਡੇ ਟੁੱਟ ਗਏ ਨੇ ਦਿਲ ਗੱਲ ਕਹਿਣ ਸਈਆਂ ਵੇ, ਪੜ੍ਹ ਲਿਖ ਕੇ ਵੀ ਹੁਣ ਸਭ ਆਸਾਂ ਢਹੀਆਂ ਵੇ, ਪੜ੍ਹ ਲਿਖ ਕੇ ਵੀ ਹੁਣ ਸਭ ਆਸਾਂ ਢਹੀਆਂ ਵੇ। ਚੱਚਾ ਸੱਸਾ ਜੱਜਾ ਝੱਜਾ, ਚੱਚਾ ਸੱਸਾ ਜੱਜਾ ਝੱਜਾ ਝੱਜਾ ਞਈਆਂ ਵੇ, ਸੱਚ ਸੁਣਦਾ ਨਾ ਕੋਈ ਪੈਂਦੇ ਲੈ ਲੈ ਚਈਆਂ ਵੇ, ਸੱਚ ਸੁਣਦਾ ਨਾ ਕੋਈ ਪੈਂਦੇ ਲੈ ਲੈ ਚਈਆਂ ਵੇ। ਜਿੱਥੇ ਹੋਣ ਸਾਰੇ ਅੰਨੇ ਰਾਜਾ ਹੁੰਦਾ ਕਾਣਾ ਨੀ, ਜਿੱਥੇ ਹੋਣ ਸਾਰੇ ਅੰਨੇ ਰਾਜਾ ਹੁੰਦਾ ਕਾਣਾ ਨੀ, ਸੋਚ ਹੋਵੇ ਨਾ ਉਸਾਰੂ ਵਰਤ ਜਾਂਦਾ ਭਾਣਾ ਨੀ, ਸੋਚ ਹੋਵੇ ਨਾ ਉਸਾਰੂ ਵਰਤ ਜਾਂਦਾ ਭਾਣਾ ਨੀ। ਟੈਂਕਾ ਠੱਠਾ ਡੱਡਾ ਢੱਡਾ, ਟੈਂਕਾ ਠੱਠਾ ਡੱਡਾ ਢੱਡਾ ਢੱਡਾ ਨਾਣਾ ਨੀ, ਹੁਣ ਰੱਬ ਇੱਕ ਰਾਖਾ ਵਰਤ ਰਿਹਾ ਭਾਣਾ ਨੀ, ਹੁਣ ਰੱਬ ਇੱਕ ਰਾਖਾ ਵਰਤ ਰਿਹਾ ਭਾਣਾ ਨੀ। ਗੱਲ ਸੁਣ ਮੇਰੀ ਇੱਕ ਬਣਨਾ ਨਿਕੰਮਾ ਵੇ, ਗੱਲ ਸੁਣ ਮੇਰੀ ਇੱਕ ਬਣਨਾ ਨਿਕੰਮਾ ਵੇ, ਸਿਰ ਸਿੱਟ ਕੇ ਨਾ ਬੈਠ ਜੁੱਧ ਸੇੜ ਲੰਮਾ ਵੇ, ਸਿਰ ਸੁੱਟ ਕੇ ਨਾ ਬੈਠ ਜੁੱਧ ਸੇੜ ਲੰਮਾ ਵੇ। ਤੱਤਾ ਤੱਤਾ ਦੱਦਾ ਧੱਦਾ, ਤੱਤਾ ਤੱਤਾ ਦੱਦਾ ਧੱਦਾ ਧੱਦਾ ਨੰਨਾ ਵੇ, ਲੋਕੀ ਮਾਰਨਗੇ ਮਿਹਣੇ ਕਹਿਣਾ ਮੰਨੇ ਚੰਨਾ ਵੇ, ਲੋਕੀ ਮਾਰਨਗੇ ਮਿਹਣੇ ਕਹਿਣਾ ਮੰਨੇ ਚੰਨਾ ਵੇ। ਕੀ ਹੋਇਆ ਆਈ ਰਾਤ ਦਿਨੇ ਵੀ ਤਾਂ ਆਊ ਨੀ, ਕੀ ਹੋਇਆ ਆਈ ਰਾਤ ਦਿਨੇ ਵੀ ਤਾਂ ਆਊ ਨੀ, ਘਰ ਘਰ ਵਿੱਚ ਜਾ ਕੇ ਲੋਕਾਂ ਨੂੰ ਜਗਾਊ ਨੀ, ਘਰ ਘਰ ਵਿੱਚ ਜਾ ਕੇ ਲੋਕਾਂ ਨੂੰ ਜਗਾਊ ਨੀ। ਪੱਪਾ ਪੱਪਾ ਬੱਬਾ ਭੱਬਾ, ਪੱਪਾ ਪੱਪਾ ਬੱਬਾ ਭੱਬਾ ਭੱਬਾ ਮੰਮਾ ਨੀ, ਜਿੱਤ ਸੱਚ ਵਾਲੀ ਹੋਣੀ ਰੱਖ ਤੂੰ ਠਰਮਾ ਨੀ, ਜਿੱਤ ਸੱਚ ਵਾਲੀ ਹੋਣੀ ਰੱਖ ਤੂੰ ਠਰਮਾ ਨੀ। ਗਿੱਲ ਕੱਟੂ ਵਾਲਾ ਲਿਖੇ ਸਮਾਂ ਆਇਆ ਮਾੜਾ ਵੇ, ਗਿੱਲ ਕੱਟੂ ਵਾਲਾ ਲਿਖੇ ਸਮਾਂ ਆਇਆ ਮਾੜਾ ਵੇ, ਉੱਤੋਂ ਬੋਲਦੇ ਨੇ ਮਿੱਠਾ ਮਨ ਵਿੱਚ ਸਾੜਾ ਵੇ, ਉੱਤੋਂ ਬੋਲਦੇ ਨੇ ਮਿੱਠਾ ਮਨ ਵਿੱਚ ਸਾੜਾ ਵੇ। ਜਈਆ ਰਾਰਾ ਲੱਲਾ ਬਾਵਾ, ਜਈਆ ਰਾਰਾ ਲੱਲਾ ਬਾਵਾ ਬਾਵਾ ਰਾੜਾ ਵੇ, ਨਿੱਤ ਅਮੀਰ ਤੇ ਗਰੀਬ ਵਾਲਾ ਵਧੇ ਪੁਆੜਾ ਵੇ, ਨਿੱਤ ਅਮੀਰ ਤੇ ਗਰੀਬ ਵਾਲਾ ਵਧੇ ਪੁਆੜਾ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।